ਦੇ ਮੁਤਲਕ ਸ਼ੁਰੂ ਦੇ ਵਿੱਚ ਹੀ ਕਹਿ ਦਿਆਂ ਕਿ ਇੱਕ ਗੱਲ ਬੜੀ ਗੌਰ ਕਰਨ ਵਾਲੀ ਹੈ ਕਿ ਚਿੰਤਕਾਂ ਦੀ, ਗਿਆਨਵਾਨ ਲੋਕਾਂ ਦੀ ਭੀੜ ਨਹੀਂ ਹੁੰਦੀ ਤੇ ਭੀੜ ਦੇ ਵਿੱਚ ਗਿਆਨਵਾਨ ਲੋਕ ਨਹੀਂ ਹੁੰਦੇ। ਸੋ ਅਸੀਂ ਜਿੰਨੇ ਬੈਠੇ ਹਾਂ, ਇਹ ਗੱਲ ਦਾ ਸਬੂਤ ਹੈ ਕਿ ਅਸੀਂ ਗਿਆਨ ਦੇ ਉਪਾਸ਼ਕ ਹਾਂ। ਜੇ ਨੱਚਣ ਗਾਉਣ ਦੀ ਕੋਈ ਗੱਲ ਹੁੰਦੀ ਤਾਂ ਪੰਜਾਹ ਪੰਜਾਹ ਡਾਲਰ ਦੀਆਂ ਟਿਕਟਾਂ ਲਾ ਕੇ, ਸੌ ਸੌ ਡਾਲਰ ਖਰਚ ਕੇ, ਨਾਲੇ ਗਾਲਾਂ, ਗਾਲਾਂ ਸੁਣ ਕੇ ਫਿਰ ਵੀ ਅਸੀਂ ਮਸਤੀ ਕਰਦੇ ਹਾਂ। ਪਰ ਜਦੋਂ ਗਿਆਨ ਦੀ ਗੱਲ ਹੋਵੇ ਤਾਂ ਉਦੋਂ ਹੈਨ ਵਿਰਲੇ ਨਾਹੀ ਘਣੇ, ਜੱਗ ਮੈਂ ਉਦਮ ਕਾਢੀਏ ਵਿਰਲੇ ਕੇਈ ਕੇ। ਗੱਲ ਇਹ ਹੈ ਕਿ ਕੋਈ ਸਮਾਗਮ, ਕੋਈ ਸਭਾ, ਕੋਈ ਉਪਰਾਲਾ ਤਾਂ ਹੀ ਫਾਇਦੇਮੰਦ ਹੁੰਦਾ ਜੇ ਉਹ ਕੋਈ ਵਿਲੱਖਣਤਾ ਪੈਦਾ ਕਰੇ, ਨਹੀਂ ਤਾਂ ਭੀੜ ਦੀ ਸੁਰਤੀ ਲੈ ਕੇ ਸੰਸਥਾਵਾਂ, ਸਾਹਿਤ ਸੰਮੇਲਨ ਕਰ ਲੈਣੇ ਕੋਈ ਅਰਥ ਨਹੀਂ ਰੱਖਦੇ। ਤੇ ਇਹ ਸਮਾਗਮ ਜਾਂ ਸਾਹਿਤ ਸਭਾ, ਇਸ ਦੀ ਜਿਹੜੀ ਅਹਿਮੀਅਤ ਇਸੇ ਕਾਰਨ ਹੀ ਹੈ ਕਿ ਇਸ ਦੇ ਵਿੱਚ ਜਦੋਂ ਤੱਕ ਸਮਾਜ ਤੇ ਸਰਕਾਰ ਦੇ ਪੀੜਤ ਦੀ ਗੱਲ ਹੋਏਗੀ, ਉਦੋਂ ਤੱਕ ਸੰਸਥਾ ਜਿਹੜੀ ਹੈ ਸਾਡੇ ਲਈ ਬਹੁਤ ਸਤਿਕਾਰਤ ਹੈ, ਤੇ ਜੇਕਰ ਗੱਲ ਬੰਦ ਹੋ ਗਈ ਫਿਰ ਸਾਡਾ ਇੱਥੇ ਆਉਣਾ ਕੋਈ ਅਰਥ ਨਹੀਂ ਰੱਖਦਾ। ਗੁਰਦਾਸ ਰਾਮ ਆਲਮ, ਕਿਉਂਕਿ ਇਹ ਸਭਾ ਲਈ ਵਧਾਈ ਦੇ ਪਾਤਰ ਨੇ ਪ੍ਰਿੰਸੀਪਲ ਮਲੂਕ ਚੰਦ ਕਲੇਰ ਜੀ, ਜਿਨ੍ਹਾਂ ਨੇ ਜਦੋਂ ਕਦੇ ਸੁਣਿਆ, ਜਦੋਂ ਮੈਂ ਜ਼ਿਕਰ ਕਈ ਵਾਰ ਕੀਤਾ ਕਿ ਸਰਕਾਰੀ ਸਕੂਲ ਸੀਨੀਅਰ ਸੈਕੰਡਰੀ ਲਾਡੋ ਵਾਲੀ ਰੋਡ ਪੜ੍ਹਦਿਆਂ ਹੋਇਆਂ, ਜਿੱਥੇ ਸਕੂਲ ਦੇ ਅਧਿਆਪਕ ਸਨ ਉਲਫਤ ਬਾਜਵਾ, ਤੇ ਉੱਥੇ ਗੁਰਦਾਸ ਰਾਮ ਆਲਮ ਆਉਂਦੇ ਹੁੰਦੇ ਸਨ ਤੇ ਬਾਹਰ ਉੱਥੇ ਲਾਡੋ ਵਾਲੀ ਰੋਡ ਤੇ ਜਿੱਥੇ ਸਕੂਲ ਦੇ ਬਾਹਰ ਲਾਨ ਹੈ ਉੱਥੇ ਬੈਠ ਕੇ ਕਈ ਕਵਿਤਾਵਾਂ ਸੁਣਨੀਆਂ, ਵਿਚਾਰਾਂ ਹੋਣੀਆਂ, ਤੇ ਉਸ ਦੇ ਵਿੱਚੋਂ ਜਦੋਂ ਗੱਲਾਂ ਬਾਤਾਂ ਇੱਥੇ ਹੋਈਆਂ ਤਾਂ ਇਹ ਇਹਨਾਂ ਨੇ ਵੀ ਬਹੁਤ ਖੁਸ਼ੀ ਮਹਿਸੂਸ ਕੀਤੀ ਕਿ ਮੇਰੀ ਜਿਹੜੀ ਸਾਂਝ ਹੈ ਇਹਨਾਂ ਸ਼ਖਸੀਅਤਾਂ ਨਾਲ ਬੜੀ ਡੂੰਘੀ ਹੈ ਤੇ ਕਿਉਂ ਨਾ ਐਸਾ ਉਪਰਾਲਾ ਕੀਤਾ ਜਾਵੇ। ਸੋ ਇਸ ਸੰਸਥਾ ਦੇ ਗਠਨ ਦਾ ਮਕਸਦ ਤੇ ਸੰਸਥਾ ਦੀ ਜਿਹੜੀ ਜੋ ਏਜੰਡਾ ਹੈ ਤੇ ਜੋ ਆਉਂਦੇ ਸਮੇਂ ਤੈਅ ਕੀਤਾ ਗਿਆ ਉਹ ਸਪਸ਼ਟ ਹੈ। ਸੋ ਉਸ ਲਈ ਮੈਂ ਸਮਝਦਾ ਕਿ ਇਸ ਉਪਰਾਲੇ ਲਈ ਵਧਾਈ ਦੇ ਪਾਤਰ ਨੇ।
ਅਗਲੀ ਗੱਲ, ਜਿਹੜਾ ਇਹ ਵਿਸ਼ਾ ਰੱਖਿਆ ਗਿਆ, ਬਹੁਤ ਹੀ ਪੁਖਤਾ ਸ਼ਬਦਾਂ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਸਮਰਾ ਹੋਰਾਂ ਨੇ ਸੰਜੀਦਗੀ ਨਾਲ ਗੱਲ ਕੀਤੀ ਤੇ ਜਿਸ ਨੂੰ ਕਾਵਿ ਰੰਗਣ ਸੇਖੋਂ ਸਾਹਿਬ ਨੇ ਬੜਾ ਪਿਆਰਾ ਦਿੱਤਾ। ਸਿਰਲੇਖ ਸਧਾਰਨ ਲੋਕਾਂ ਦਾ ਕਵੀ, ਜਿਸ ਵਿਸ਼ੇ ਤੇ ਗੱਲਬਾਤ ਕਰਨ ਲਈ ਉਹਦੇ ਅਲੱਗ-ਅਲੱਗ ਪਹਿਲੂ ਨੇ ਜਿਹੜੇ ਦਿੱਤੇ ਗਏ ਹੈ। ਮੈਂ ਕੋਸ਼ਿਸ਼ ਕੀਤੀ ਹੈ ਲਿਖਣ ਦੀ ਉਹਦੇ 'ਚ, ਪਰ ਉਸ ਤੋਂ ਪਹਿਲਾਂ ਸਾਨੂੰ ਕੋਈ, ਜਦੋਂ ਅਸੀਂ ਕੋਈ ਵੀ ਥੀਸਿਸ ਕਿਸੇ ਤੇ ਬਿਲਡ ਕਰਦੇ ਹਾਂ ਕਿਸੇ ਗੱਲ ਤੇ, ਤਾਂ ਕੁਝ ਇੱਕ ਉਹਦੀਆਂ ਜਿਹੜੀਆਂ ਧਾਰਨਾਵਾਂ ਹੁੰਦੀਆਂ। ਪਹਿਲਾਂ ਤਾਂ ਕਵੀ, ਫਿਰ ਲੋਕਾਂ ਦਾ ਕਵੀ, ਫਿਰ ਸਧਾਰਨ ਲੋਕਾਂ ਦਾ ਕਵੀ। ਹੁਣ ਸਾਨੂੰ ਦੇਖਣਾ ਪੈਣਾ ਕਿ ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਕਿਸੇ ਨੂੰ ਸਧਾਰਨ ਲੋਕਾਂ ਦਾ ਕਵੀ ਬਣਾਉਂਦੀਆਂ, ਤੇ ਗੁਰਦਾਸ ਰਾਮ ਆਲਮ ਉਹਨਾਂ ਤੇ ਖਰਾ ਕਿਵੇਂ ਉਤਰਦਾ ਹੈ, ਤੇ ਕਿਉਂਕਿ ਉਹ ਇਹਨਾਂ ਗੱਲਾਂ ਤੇ ਖਰਾ ਉਤਰਨ ਵਾਲਾ ਸ਼ਾਇਰ ਹੈ, ਇਸ ਕਾਰਨ ਹੀ ਅੱਜ ਅਸੀਂ ਉਹਨਾਂ ਦਾ ਦਿਨ ਮਨਾ ਰਹੇ ਹਾਂ। ਪਹਿਲੀ ਗੱਲ, ਕਿਸੇ ਵੀ ਵਿਅਕਤੀ ਦਾ ਵਿਸ਼ਲੇਸ਼ਣ ਉਸ ਦੀਆਂ ਰਚਨਾਵਾਂ ਦੇ ਰਾਹੀਂ ਹੀ ਕਰਨਾ ਬਣਦਾ ਹੈ ਜਾਂ ਉਸ ਦੇ ਕਿਰਦਾਰ ਦੇ ਰਾਹੀਂ ਕਰਨਾ ਬਣਦਾ ਹੈ। ਬਹੁਤ ਸਾਰੀਆਂ ਐਸੀਆਂ ਘਟਨਾਵਾਂ ਜਿਹੜੀਆਂ ਆਮ ਉਹਨਾਂ ਨੇ ਸਕੂਲ ਦੇ ਵਿੱਚ ਜਦੋਂ ਬੈਠੇ ਹੋਣਾ ਸਾਂਝੀਆਂ ਕਰਨੀਆਂ ਜਾਂ ਬਾਕੀ ਵਿਦਵਾਨ ਵੀ ਉਹਨਾਂ ਬਾਰੇ ਸਾਂਝੀਆਂ ਕਰਦੇ ਸਨ, ਉਹਨਾਂ ਘਟਨਾਵਾਂ ਦੀ ਰੌਸ਼ਨੀ ਦੇ ਵਿੱਚ ਬੜਾ ਕੁਝ ਨਜ਼ਰ ਆਉਂਦਾ ਹੈ। ਉੱਥੋਂ ਗੱਲ ਜਿਹੜੀ ਸ਼ੁਰੂ ਕਰਦੇ ਹਾਂ ਕਿ ਇੱਕ ਵਾਰ ਦੀ ਜਿਹੜੀ ਘਟਨਾ ਹੈ ਕਿ ਇੱਕ ਸ਼ਾਇਰੀ ਦਾ ਜਿਹੜਾ ਬੜਾ ਵਧੀਆ ਇਕੱਤਰਤਾ ਸੀ, ਇਕੱਠ ਸੀ, ਤੇ ਇਹ ਇਕੱਠ ਜਿਹੜਾ ਸੀ ਕੋਇਟਾ ਵਾਲੇ ਏਰੀਏ ਦੇ ਵਿੱਚ ਸੀ, ਜਿੱਥੇ ਕਿ ਉਹ ਸੇਵਾਵਾਂ ਦੇ ਰਹੇ ਸਨ, ਕੰਮ ਕਰਦੇ ਸਨ। ਸੋ ਬੜੀ ਪਿਆਰੀ ਗੱਲ, ਜ਼ਿਕਰ ਉਹਨਾਂ ਦੇ ਜੀਵਨ ਦੀ ਘਟਨਾ ਕਿ ਉਹ ਇੱਕ ਕਵੀ ਦਰਬਾਰ ਦੇ ਵਿੱਚ ਗਏ। ਹੁਣ ਇੱਥੋਂ ਦੋ ਤਿੰਨ ਗੱਲਾਂ ਨੁਕਤੇ ਵਿੱਚੋਂ ਫੜਨੀਆਂ ਸੀ ਜਿਹੜੀਆਂ ਕਿ ਸਾਨੂੰ ਖਿਆਲ ਰੱਖਣਾ ਬਣਦਾ। ਮੈਂ ਨਿੱਕੀਆਂ ਨਿੱਕੀਆਂ ਉਹਨਾਂ ਟਿੱਪਣੀਆਂ ਦੇ ਵਿੱਚੋਂ ਕੋਸ਼ਿਸ਼ ਕਰਾਂਗਾ ਕਿ ਸਾਡਾ ਸਮਾਂ ਜਿਹੜਾ ਸਾਰਥਕ ਉਹਦੀ ਗੱਲ ਹੋਵੇ, ਕਿ ਅਸੀਂ ਕਵਿਤਾ ਦੀ ਗੱਲ ਤਾਂ ਕਰੀਏ, ਪਰ ਫਰਕ ਕੀ ਸੀ ਗੁਰਦਾਸ ਰਾਮ ਆਲਮ ਦਾ, ਕਿਉਂ ਗੱਲ ਕਰ ਰਹੇ ਹਾਂ। ਕਹਿੰਦੇ ਉੱਥੇ ਕੋਈ ਕਵਿਤਾ ਪੜ੍ਹ ਰਹੇ ਸੀ ਬੰਦੇ ਤੇ ਆਲਮ ਸਾਹਿਬ ਵੀ ਉੱਥੇ ਬੈਠੇ, ਤੇ ਇਹ ਕਰੀ ਜਾਣ, ਇਹ ਵੀ ਕੋਈ ਕਵਿਤਾ ਹੈ, ਕੀ ਹੈ ਇਹਦੇ 'ਚ? ਹੁਣ ਇੱਥੇ ਇੱਕ ਪੁਆਇੰਟ ਨੋਟ ਕਰਨਾ, ਕਿਸੇ ਨਾਲ ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ, ਪਰ ਜਦੋਂ ਤੁਸੀਂ ਕਿਸੇ ਥਾਂ ਤੇ ਬੈਠ ਕੇ ਕਿਸੇ ਗੱਲ ਦਾ ਵਿਸ਼ਲੇਸ਼ਣ ਕਰਦੇ ਹੋ ਤਾਂ ਕੀ ਉਹਨੂੰ ਇਮਾਨਦਾਰੀ ਨਾਲ, ਦ੍ਰਿੜਤਾ ਨਾਲ ਜਾਂ ਸੱਚ ਦੇ ਆਧਾਰ ਤੇ ਕਰਦੇ ਹੋ ਜਾਂ ਫਿਰ ਮੂੰਹ ਰੱਖਣ ਲਈ ਕਰਦੇ ਹੋ? ਇਹ ਗੱਲ ਹੈ ਨਾ, ਕਈ ਵਾਰ ਅਸੀਂ ਤਾੜੀਆਂ ਸਿਰਫ ਇਸ ਕਰਕੇ ਮਾਰਦੇ ਹਾਂ ਕਿ ਅਗਲੇ ਦਾ ਮੂੰਹ ਰੱਖੀਏ। ਮਾਫ ਕਰਨਾ, ਜੇ ਅਸੀਂ ਇਸ ਕਰਕੇ ਮਾਰਦੇ ਹਾਂ ਤਾਂ ਕੋਈ ਲੋੜ ਨਹੀਂ ਤਾੜੀਆਂ ਮਾਰਨ ਦੀ।
ਜਾਂ ਪ੍ਰਸ਼ੰਸਾ ਇਸ ਕਰਕੇ ਕਰਦੇ ਹਾਂ ਕਿ ਕੱਲ੍ਹ ਨੂੰ ਇਹਨੇ ਆਉਣਾ ਫਿਰ। ਤੇ ਜੇ ਅਸੀਂ ਸਰਮਾਏਦਾਰੀ, ਇੱਕ ਤਾਂ ਸਰਮਾਏਦਾਰ ਸਾਹਮਣੇ ਕੰਧ ਤੇ ਲਿਖਿਆ ਦੀਂਹਦਾ, ਇੱਕ ਉਹ ਸਰਮਾਏਦਾਰ ਵੀ ਹੈ ਜਿਹੜਾ ਕਿ ਸਾਡੇ ਚੌਗਿਰਦੇ ਦੇ ਵਿੱਚ ਸਾਡੇ ਅੰਦਰ ਬੈਠਾ ਹੋਇਆ, ਜਿਹਦੀ ਹਉਮੈ ਨੂੰ ਪੱਠੇ ਪਾਉਣ ਲਈ ਅਸੀਂ ਵਾਰ-ਵਾਰ ਉਹ ਚੀਜ਼ ਕਰਦੇ ਹਾਂ। ਪਰ ਗੁਰਦਾਸ ਰਾਮ ਆਲਮ ਹੋਰਾਂ ਦਾ ਫਰਕ ਕੀ ਸੀ? ਉਹ ਉੱਥੇ ਜਦੋਂ ਗੱਲ ਕਰਨ ਲੱਗੇ, ਕਹਿੰਦੇ ਵੀ ਇਹ ਤਾਂ ਕੁਛ ਨਹੀਂ, ਇਹ ਰਚਨਾ ਵਧੀਆ ਨਹੀਂ। ਇਹ ਗੱਲ ਜਦੋਂ ਨਾਲ ਦੇ ਬੰਦੇ ਨੇ ਸੁਣੀ ਤਾਂ ਉਹ ਕੀ ਕਹਿੰਦਾ? ਕਹਿੰਦਾ ਤੂੰ ਬੋਲੀ ਤਾਂ ਜਾਨਾ, ਤੂੰ ਬੋਲ ਕੇ ਦੇਖ ਲੈ। ਕਹਿੰਦਾ ਜੀ ਠੀਕ ਆ, ਮੈਂ ਬੋਲ ਲੈਣਾ। ਹੁਣ ਗੁਰਦਾਸ ਰਾਮ ਆਲਮ ਦਾ ਨਾਂ ਲਿਖਾਉਣ ਵਾਸਤੇ ਉਹ ਬੰਦਾ ਸਟੇਜ ਤੇ ਚਲਿਆ ਗਿਆ। ਉਹ ਕਹਿੰਦਾ ਇੱਕ ਬੰਦਾ ਬੈਠਾ ਸਧਾਰਨ ਜਿਹੇ ਕੱਪੜਿਆਂ 'ਚ, ਮਜ਼ਦੂਰ ਹੋਣਾ ਕੋਈ, ਪਰ ਉਹ ਸਾਰਿਆਂ ਨੂੰ ਕਹੀ ਜਾਂਦਾ ਵੀ ਇਹਦੇ 'ਚ ਕਵਿਤਾ 'ਚ ਕੀ ਹੈ, ਇਹਦੇ 'ਚ ਕੀ ਹੈ, ਇਹਨੂੰ ਵੀ ਸੱਦ ਕੇ ਦੇਖ ਲਓ। ਸੋ ਜਦੋਂ ਬੋਲੇ ਗੁਰਦਾਸ ਰਾਮ ਆਲਮ ਤਾਂ ਉਸ ਤੋਂ ਬਾਅਦ ਜਿੰਨੇ ਉਸ ਕਵੀ ਸੰਮੇਲਨ ਦੇ ਵਿੱਚ ਇਕੱਤਰ ਲੋਕ ਸਨ, ਸਾਰਿਆਂ ਨਾਲ ਤਾੜੀਆਂ ਨੇ, ਜ਼ੋਰਦਾਰ ਤਾੜੀਆਂ ਨਾਲ ਸਾਰਿਆਂ ਨੇ ਉਹਨਾਂ ਨੂੰ ਜੀ ਆਇਆਂ ਨੂੰ ਕਿਹਾ ਤੇ ਪ੍ਰਭਾਵਿਤ ਹੋਏ। ਤੇ ਜਿਹੜਾ ਸਭਾ ਦਾ ਆਗੂ ਸੀ, ਇਹ ਹੂਬਹੂ ਲਫ਼ਜ਼ਾਂ 'ਚ ਸੁਦੇਸ਼ ਕਲਿਆਣ ਹੋਰਾਂ ਨੇ ਲਿਖਿਆ। ਇਹ ਕਿਤਾਬ ਜਿਹੜੀ ਹੈ ਜਲੰਧਰ ਇਹ ਰਿਲੀਜ਼ ਹੋਈ ਸੀ ਬਹੁਤ ਵਰੇ ਪਹਿਲਾਂ, ਤਿੰਨ ਕੁ ਦਹਾਕੇ ਪਹਿਲਾਂ, ਇਸ ਕਿਤਾਬ ਦੇ ਵਿੱਚ ਹੈ। ਤੇ ਉਹ ਕਹਿਣ ਲੱਗਾ ਵੀ ਵੀ ਪ੍ਰਧਾਨ ਕਹਿੰਦਾ ਕਹਿੰਦਾ ਵੀ ਹੂਬਹੂ ਸ਼ਬਦ ਹੈ ਕਿ ਤੁਸੀਂ ਪੰਡਤ ਜੀ ਹੋ ਜਾਂ ਮੁਨਸ਼ੀ ਹੋ? ਤਾਂ ਉਹ ਕਹਿੰਦੇ ਵੀ ਨਾ ਮੈਂ ਪੰਡਤ ਹਾਂ, ਨਾ ਮੈਂ ਮੁਨਸ਼ੀ ਹਾਂ, ਮੈਂ ਤਾਂ ਟਾਟਾ ਕੰਪਨੀ 'ਚ ਇੱਟਾਂ ਪੱਥਰ ਢੋਣ ਵਾਲਾ ਇੱਕ ਮਜ਼ਦੂਰ ਹਾਂ, ਪੰਦਰਾਂ ਰੁਪਏ ਮੇਰੀ ਤਨਖਾਹ। ਹੁਣ ਇੱਥੇ ਗੱਲ ਇਹ ਹੈ ਕਿ ਲੱਗਦਾ ਕਿਵੇਂ ਸੀ ਕਿ ਇਹ ਬਹੁਤ ਵੱਡਾ ਕੋਈ ਕੋਈ ਪੰਡਤ ਵਿਦਵਾਨ ਹੋਣਾ ਤਾਂ ਹੀ ਇਹਨੂੰ ਇੰਨਾ ਗਿਆਨ ਹੈ, ਜਿਹਦੇ 'ਚ ਕਾਵਿ, ਰਸ, ਅਲੰਕਾਰ ਜਾਂ ਉਹਨਾਂ ਦੀਆਂ ਕਦਰਾਂ ਦੀ ਗੱਲ ਹੈ ਜਾਂ ਹੋਰ ਹੈ। ਪਰ ਜਦੋਂ ਗੁਰਦਾਸ ਰਾਮ ਆਲਮ ਨੇ ਜਵਾਬ ਦਿੱਤਾ ਤਾਂ ਉਹ ਬੰਦੇ ਖੜੇ ਹੋ ਕੇ ਕਹਿੰਦੇ ਕਿ ਇਹ ਆ ਇੱਕ ਵਿਲੱਖਣ ਸ਼ਾਇਰ।